ਕਿੰਗੇ ਮੇਰਾ ਨਾਮ ਮੈਂ ਇਧਰੋਂ ਜਾ ਰਿਹਾ ਸੀਗਾ ਵਾਪਸੀ ਆਪਣੇ ਘਰ ਨੂੰ ਮਗਰੋਂ ਗੱਡੀ ਬੜੀ ਜ਼ੋਰ ਦੀ ਮਾਰ ਕੇ ਨੇ ਦਾ ਘਰ ਦੇ ਨੂੰ 7 ਵਜੇ ਨਾਲੇ ਮੇਰਾ ਸਿਰ ਦਰਦ ਹੋਣ ਲੱਗ ਪਿਆ ਸੀ ਮੋਟਰਸਾਈਕਲ ਤੇ ਪੂਰੇ ਸਾਲ ਤੂੰ ਇਹਨੇ ਹੋਰ ਕਿੰਨੇਆਂ ਨੂੰ ਪੱਟੜ ਕਰਿਆ ਜੀ ਉਹ ਪਿੰਡੋਂ ਦੇਖੋ ਜੀ ਸਾਰੇ ਸਾਡੇ ਪਿੰਡ ਦੇ ਖੜੇ ਨੇ ਅੱਛਾ ਹਾਂਜੀ ਤੁਸੀਂ ਕਹ ਰਹੇ ਸੀਗੇ ਅਸੀਂ ਮੋਟਰਸਾਈਕਲ ਤੇ ਸੀਗੇ ਅਸੀਂ ਵਾਪਸੀ ਜਾ ਰਹੇ ਸੀਗੇ ਕਿਹੜੇ ਕਿਹੜੇ ਜਾ ਰਹੇ ਸੀ ਕਰਾਲੇ ਜੀ ਉਹ ਮੈਂ ਕਿਉਂ ਮੇਰਾ ਬਰਾਦਰ ਇੱਥੇ ਦਾਖਲਾ ਹੈ ਉਹਦਾ ਖਬਰ ਲੈ ਕੇ ਅਸੀਂ ਵਾਪਸੀ ਜਾ ਰਹੇ ਸੀ ਤੇ ਮਗਰੋਂ ਦੀ ਬਹੁਤ ਜ਼ੋਰ ਦੀ ਪੋਲ ਚੜ੍ਹਨੇ ਪੋਲ ਚੜਦੇ ਆ ਜਦੋਂ ਆਪਾਂ ਹੀ ਉੱਥੇ ਹੋਏ ਪੋਲ ਹੀ ਗੜਣੇ ਪੁੱਟੇ ਹੋ ਇੱਥੇ ਆਪਣੇ ਆ ਜਿਹੜਾ ਪੋਲਾ ਜਦੋਂ ਆਪਾਂ ਚੜਦੇ ਨਹੀਂ ਤਾਂ ਇਧਰੋਂ ਉੱਥੇ ਹੋਇਆ ਕਿੰਨੇ ਜਾਨੇ ਟੋਟਲ ਪਟੜ ਕੋਈ ਅਸੀਂ ਤਾਂ ਦੋਏ ਮਾਰਕ ਤੇ ਵੀ ਸੀਗੇ ਜੀ ਬਾਕੀ ਉਹ ਸਾਡਾ ਪਿੰਡ ਖੜਾ ਜੀ ਸਾਰੀ ਪਿੰਡ ਦੇ ਨੇ ਸਾਡੇ ਉਹ ਦੇਖੋ ਤਿੰਨ ਚਾਰ ਜਣੇ ਉਹ ਸਾਰੀ ਸਾਡੇ ਪਿੰਡ ਦੀ ਖੜੇ ਨੇ ਉਹ ਪ੍ਰਧਾਨ ਵੀ ਨੇ ਵਿੱਚ ਮੈਂਬਰ ਸਰਪੰਚ ਸਾਰੀ ਵਿੱਚ ਹੀ ਨੇ ਹਾਂਜੀ ਇਹ ਮੇਰੇ ਪਾਸਾ ਖੜੇ ਮਨੀ ਜੀ ਮਾਰ ਕੇ ਸਾਨੂੰ ਤਾਂ ਭੱਜ ਗਿਆ ਮੈਂ ਤਾਂ ਮੁੰਡੇ ਆਣੇ ਚੱਕਿਆ ਜੀ ਉੱਥੇ ਲਵੇ ਆਲੇ ਸੀ ਜਿਹੜੇ ਸਾਨੂੰ ਤਾਂ ਬੇਸੁਰਖਤ ਕਰਕੇ ਛੱਡ ਗਿਆ ਸਾਨੂੰ ਤਾਂ ਸੁਰਖਤ ਵੀ ਹੋ ਰਿਹਾ ਆ ਕੇ ਆਈ ਹੈ ਹਸਪੀਟਲ ਤੇ ਮੇਨ ਤਾਂ ਸੋਚਦਾ ਹੀ ਨਹੀਂ ਪਤਾ ਨਹੀਂ ਕਿੰਨੇ ਵੀ ਨਹੀਂ ਪਤਾ ਵੀ ਬੱਜੇ ਸਾਡੇ ਚੋ ਮਤਮਾ ਕਰੋ ਮੁੰਡੇ ਦੱਸ ਰਹੇ ਵੀ ਤੁਹਾਨੂੰ ਗੱਡੀ ਵਾਲਾ ਮਾਰ ਕੇ ਸੁੱਟ ਗਿਆ ਕੋ ਚੱਕ ਕੇ ਲੈ ਆਏ ਨੇ ਸਾਡੇ ਵਿਚਾਰੇ ਜਿਹੜੇ ਉੱਥੇ ਦੇਖ ਰਹੇ ਸੀ ਉਹ ਲੈ ਆਏ ਨੇ ਸਾਡੇ ਕਿ ਹੋਇਆ ਜਿਹੜਾ ਸਿਗਰਟ ਵਿਸ਼ੋਪ ਤੇ ਆ ਰਿਹਾ ਤੇ ਜ ਆਪ ਲੋਕ ਕਾਰ ਵਾਲੇ ਨੇ ਫੇਟ ਮਾਰੀ ਤਿੰਨ ਬੱਜਾਂ ਦੇ ਇਹਨਾਂ ਦੇ ਬਾਰੇ ਖ਼ਬਰ ਦੇ ਤਿੰਨ ਬੱਜਾਂ ਦੇ ਸਾਡੇ ਪਿੰਡ ਦੇ ਪੱਤਣਾ ਨੂੰ ਹੇਟ ਮਾਰ ਕੇ ਜਿੰਦੀ ਗੱਡੀ ਮਾਰੀ ਲੈ ਸਾਡੇ ਸਾਹਮਣੇ ਬੈਠਾ ਜਿਹੜਾ ਬੋਰਡ ਦਾ ਠੀਕ ਹੈ ਦੂਸਰੇ ਕਿੰਨੇ ਜਣੇ ਜਾਣੇ ਗਾੜੀ ਕਿਉਂ ਸੱਤੇ ਦੋਏ ਜਾਣੇ ਜਾ ਰਹੇ ਸਨ ਆਪੇ ਆ ਦੇ ਕਿ ਨਾ ਪਿਆ ਰਹੇ ਤੇ ਨੂੰ ਕੋ ਮੰਦਰੇ ਜਵਾਰ ਤੱਕ 1600 1700 ਸਾਰਾ ਸਾਥ ਤੇ ਸ਼ਟਰ ਚ ਤੁਸਾਂ ਪਾਟ ਟੁੱਟ ਗਿਆ ਜੀ ਇਹਦੇ ਬਾਅਦ ਇਹ ਸ਼ਟਰ ਦੋ ਦੇ ਮੇਰਾ ਹੁਣ ਪਾਟ ਟੁੱਟ ਗਿਆ ਦੋ ਜਾਣਿਆਂ ਦੇ ਤੀਜਾ ਉੱਤਰ ਪਿਆ ਉਹਦਾ ਬਗਰ ਕੀ ਹੋਇਆ ਕਿ ਨਹੀਂ ਉਹ ਵੀ ਫਕਰਾਲੇ ਦਈਏ ਟੋਟੋ ਕਿਲੇ 5000 ਓਏ 5000 ਜੀ ਜੀ ਸਾਡੇ ਕਕਰਾਲੇ ਪਿੰਡ ਤੋਂ ਅੱਗੇ ਗ੍ਰੇਡ ਪੈਂਦਾ ਜੀ ਗ੍ਰੇਡ ਤੋਂ ਅੱਗੇ ਆ ਕੇ ਨਾ ਜੀ ਪੰਤੇ ਨੇ ਤਾਰੂ ਨਾਲ ਟ੍ਰਿੰਕ ਕੀਤੀ ਹੋਈ ਦਿੱਖ ਪੱਲ ਪੂਰਾ ਰੱਜਿਆ ਸੀ ਉਹਨੇ ਆ ਕੇ ਜੀ ਸਾਡੇ ਦੋ ਬੱਚੇ ਮੇਰਾ ਭਤੀਜਾ ਤੇ ਮੇਰਾ ਬੇਟਾ ਪਹਿਲਾਂ ਉਹਨਾਂ ਨੂੰ ਬੈਣਿਆ ਤੇ ਉਸ ਤੋਂ ਬਾਅਦ ਅੱਗੇ ਆ ਕੇ ਫਿਰ ਇੱਕ ਮੇਰਾ ਪਿੰਡ ਦੀ ਭਰਾਏ ਜੀ ਉਹਨੂੰ ਬੈੜਤਾ ਉਹਦਾ ਪੱਤ ਤੋੜਦਾ ਜੀ ਉਸ ਤੋਂ ਅੱਗੇ ਆ ਕੇ ਇੱਕ ਸਿਆਣਾ ਬਜ਼ੁਰਗ ਸਾਡੇ ਪਿੰਡ ਦੀ ਕਕਰਾਲੇ ਦੀ ਤੇ ਜੀ डीसीजी ਉਹਨਾਂ ਨੂੰ ਆ ਕੇ ਉਹਨਾਂ ਦੇ ਸਿਰ 'ਚ ਬਹੁਤ ਐਮਰਜੈਂਸੀ ਸੱਟਾਂ ਟੋਟਲ ਕਿੰਨੇ ਹੋ ਗਏ ਟੋਟਲ 5 ਜਾਣੇ ਜੀ ਕੀ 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 ਇੰਜਰਡ ਕਿੰਨੇ ਸੱਟਾਂ 7 ਸੱਟਾਂ ਸਿਰ 'ਚ ਵੀ ਨੇ ਦੋ ਦੇ ਪੱਟ ਟੁੱਟ ਗਏ ਜੀ ਤੇ ਇੱਕ ਦੀਆ ਬਾਹਾਂ ਟੁੱਟ ਗਈਆਂ ਜੀ ਤੇ ਇੱਕ ਦਾ ਸਿਰ 'ਚ ਜ਼ਿਆਦਾ ਸੱਟਾਂ ਇੰਜਰਡ ਹੋਇਆ ਜੀ ਜਿਹੜੇ ਬੱਚੇ ਸਿਕਿਉਰੀ ਮੋਰਚਾ ਤੋਂ ਦੋ ਕਾ ਕਿਸੇ ਯਾਰ ਉਹ ਉਹ ਇਹ ਘਰ ਨੂੰ ਜਾ ਰਹੇ ਤੇ ਟਿਊਸ਼ਨ ਤੋਂ ਆਏ ਤੇ ਕਕਰਾਲੇ ਨੇ ਹਾਂ ਜੀ ਗੂਸਰ ਤੋਂ ਇੱਕ ਜਸਪ੍ਰੀਤ ਸ਼ਰਮਾ ਹੈ ਜੀ ਇੱਕ ਹਰਮਨ ਸਰੋਆ ਹੈ ਜੀ ਇੱਕ ਕਰਨ ਸਿੰਘ ਹੈ ਜੀ ਬੱਚਾ ਕੀ ਹੋ ਮੀ ਆ ਗਈ ਸੀ ਹਾਂ ਜੀ ਦੋਨੇ ਹੋ ਮੀ ਆ ਬੀਬੀ ਨੇ ਜੀ ਉਹ ਸਿਆਣੇ ਬਜ਼ੁਰਗ ਨੇ ਡੀਸੀ ਜੀ ਤੇ ਉਹਨਾਂ ਦੀ ਵਾਈਫ ਜੀ ਤੇ ਉਹ ਸਾਰੇ ਜੀ ਉਹਨਾਂ ਨੂੰ ਇੰਜੜ ਜਿਆਦਾ ਕਰਤਾ ਜੀ ਇਸ ਤਰ੍ਹਾਂ ਦੇ ਬੰਦਾ ਗੱਡੀ ਭਜਾ ਕੇ ਜੀ ਦੇਖੋ ਗੱਡੀ ਰੋਕੀ ਨਹੀਂ ਬੰਦੇ ਨੇ ਬਿਲਕੁਲ ਵੀ ਭਜਾ ਕੇ ਗੱਡੀ ਲਿਆ ਕੇ ਜੀ ਪੁਲ ਦੇ نیچے ਲਾ ਕੇ ਰੇਲਵੇ ਲਾਈਨ ਨੂੰ ਹੋ ਕੇ ਭੱਜ ਲਿਆ ਜੀ ਬੰਦਾ ਇਹ ਉੱਥੋਂ ਫੜ ਕੇ ਲਿਆਉਂਦੇ ਜੀ ਠੀਕ ਕੀ ਲਿਆਉਂਦੇ ਜਿਹੜਾ ਦਿਨ ਦਿਨ ਡਰਿੰਕ ਨਾਲ ਜਾਂ ਡਰਿੰਕ ਹੈ ਜੀ ਬਹੁਤ ਰੱਜਿਆ ਹੋਇਆ ਜੀ ਹੁਣ ਵੀ ਅੰਤਰੀ ਹੈ ਜੀ ਹਸਪੀਟਲ ਦੇ ਵਿੱਚ ਹੀ ਹੈ ਤੇ ਅਸੀਂ ਫੜ ਕੇ ਲਿਆਏ ਜੀ ਉਰੇ ਤੇ ਉਹ ਪੂਰਾ ਨਸੇ 'ਚ ਕੁੱਕਦਾ ਹੈ ਜੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜੀ ਕਿ ਸਾਡੀ ਜੋ ਕਾਬੜ ਦੀ ਕਾਰਵਾਈ ਉਹ ਕੀਤੀ ਜਾਵੇ ਤਾਂ ਟੋਟਲ 5 ਪੇਸ਼ੈਂਟਸ ਇੰਨ ਨੂੰ ਜੋ ਆਏ ਆ ਸਾਡੇ ਕੋਲ ਤੇ ਉਹਨਾਂ ਵਿੱਚੋਂ ਦੋ ਦਾ ਫ੍ਰੈਕਚਰ ਸੀਗਾ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਨਾਮ ਉਹਨਾਂ ਦੇ ਹਰਮਨ ਤੇ ਕਰਮ ਸਿੰਘ ਤੇ ਬਾਕੀ ਤਿੰਨ ਪੇਸ਼ੈਂਟ ਅੰਡਰ ਆਪਰੇਸ਼ਨ ਨੇ ਸਾਡੇ ਕੋਲ ਜਸਪੀਤ ਸ਼ਰਮਾ ਦਾਰਾ ਸਿੰਘ ਤੇ ਉਹਨਾਂ ਦੀ ਪਤਨੀ ਹੈ। ਇਹ ਗੱਲ ਕਰੀ ਜੀ ਉਹ ਕਿਹਦਾ ਅਗਲੀ ਹਾਲਾਤ ਵਿੱਚ ਉਹਨਾਂ ਦੇ ਦੋ ਚਰਿਆਂ ਤੇ ਸੱਪ ਚ ਪ੍ਰੈਕਚਰ ਲੱਗਿਆ ਹੈ ਇਲਾਜ ਲਈ ਉਹਨਾਂ ਨੂੰ ਬਰਾਦ ਕਰਦੇ। ਅੱਜ ਉਹਨਾਂ ਦੀ ਉਮਰ ਦਾ ਇੱਕ ਦੀ ਉਮਰ 17 ਸਾਲ ਹੈ ਇੱਕ